ਇੱਕ ਹਨੀਟਰੈਪ ਦੇ ਹਨੀਟਰੈਪ ਇਸ ਬੰਦ ਵਿੱਚ ਇਹ ਮਕਦਮਾ ਨੰਬਰ 110 ਸਿਟੀ ਫ੍ਰੀਕੋਰਟ ਵਿੱਚ ਦਰਜ ਕੀਤਾ ਇੱਕ ਮਦਈ ਸੀ ਸੰਦੀਪ ਕੁਮਾਰ ਉਸਦੀ ਕੰਪਲੇਂਟ ਤੇ ਇਹ ਮਕਦਮਾ ਦਰਜ ਹੋਇਆ ਸੀ ਜਿਸ ਨੇ ਦੱਸਿਆ ਸੀ ਕਿ ਜਿਹੜਾ ਮੈਨੂੰ ਦੀਪਕਮਲ ਤੇ ਨਿਰਮਲ ਸਿੰਘ ਜਿਹੜਾ ਦੀਪਕਮਲ ਫ੍ਰੀਕੋਰਟ ਦਾ ਤੇ ਜਿਹੜਾ ਨਿਰਮਲ ਸਿੰਘ ਉਪਮਾ ਇਹ ਜਿਹੜਾ ਕੋਟਕਪੂਰੇ ਦਾ ਤੇ ਜਦੋਂ ਇਸ ਮਕ ਮਕਦਮਾ ਦਰਜ ਹੋਣ ਤੇ ਅਸੀਂ ਨਿਰਮਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਿਹੜਾ ਇਹ ਆਪਣੇ ਆਪ ਨੂੰ ਇੱਕ ਪ੍ਰੈਸਰ ਪੁਟਰ ਦੱਸਦਾ ਸੀ ਉਹ ਕਿਉਂਕਿ ਹਨੀਟਰੈਪ ਦੇ ਵਿੱਚ ਇਹ ਇਸ ਦੀ ਜਿਹੜੀ ਪ੍ਰੈਸ ਦਾ ਅਦਾ ਨਾਮ ਵਰਤਦਾ ਸੀਗਾ ਕਿਉਂਕਿ ਜਿਹੜਾ ਉਸ ਟਾਈਮ ਬੰਦਾ ਫਸਿਆ ਹੁੰਦਾ ਸੀ ਇਹਨਾਂ ਦੇ ਟਾਈਪ ਦੇ ਵਿੱਚ ਆਇਆ ਹੁੰਦਾ ਸੀ ਉਹ ਇਸ ਚੀਜ਼ ਤੋਂ ਹੀ ਡਰ ਜਾਂਦਾ ਸੀ ਤੇ ਇਹ ਸਾਡੀ ਹੁਣ ਜਿਹੜੀ ਬੇਸਿਕ ਪੁੱਛ ਕੇ ਇਹਨੇ ਦੱਸਿਆ ਵੀ ਮੈਂ ਅਸੀਂ ਹੁਣ ਤੱਕ ਪੰਜਾਂ ਨੇ ਤੇ ਅਸੀਂ ਹਣੀ ਟਰੈਪ ਲਗਾ ਚੁੱਕੇ ਆ ਤੇ ਇਹ ਇਹਨਾਂ ਨੇ ਇੱਕ ਫ੍ਰੀਕਵੋਡ ਵੀ ਇਹ ਘਰ ਚੁਣਿਆ ਹੋਇਆ ਸੀਗਾ ਤੇ ਜਿਹੜੇ ਕਿਉਂਕਿ ਇਸ ਦੇ ਵਿੱਚ ਅਸੀਂ ਤਿੰਨ ਨਾਮ ਨੂੰ ਬੰਦਿਆਂ ਤੇ ਵੀ ਮੁਕਦਮਾ ਦਰਜ ਕੀਤਾ ਤੇ ਅਸੀਂ ਇਸ ਦੇ ਵਿੱਚ ਲੈ ਕੇ ਆਵਾਂਗੇ ਜਿਹੜੇ ਇਹਨਾਂ ਨਾਲ ਜਿਹੜੀਆਂ ਲੇਡੀਜ਼ ਹੁੰਦੀਆਂ ਸੀ ਉਹ ਕਿਹੜੀਆਂ ਸੀ ਕਿ ਅੱਗੇ ਸਾਡੇ ਰਾਜ ਨੂੰ ਮਾਰ ਜੋ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਉਸ ਤੋਂ ਬਾਅਦ ਇਸ ਤੇ ਪੁੱਛਿਸ਼ ਕਰਾਂਗੇ ਸ਼ਿਕਾਇਤ ਕਰਤਾ ਉਹ ਲੋਕ ਕਿਸ ਤਰ੍ਹਾਂ ਦੀ ਸ਼ਿਕਾਇਤ ਦਰਜ ਕਰਾਈ ਗਈ ਸੀ ਉਸ ਨੇ ਦੱਸਿਆ ਵੀ ਮੇਰੇ ਇੱਕ ਕੰਮ ਵਾਲੀ ਲੱਗੀ ਹੋਈ ਸੀ ਤੇ ਉਸ ਦੇ ਸੰਬੰਧ ਵਿੱਚ ਵੀ ਇਹ ਜਿਹੜਾ ਬੰਦੇ ਉਹਨੇ ਕੰਪਲੇਨ ਕਰਤੀ ਵੀ ਮੇਰੇ ਨਾਲ ਰੇਪ ਕੀਤਾ ਤੇ ਉਸ ਤੋਂ ਬਾਅਦ ਵੀ ਇਹ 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 ਇਨ ਦਾ ਟੱਚ ਵੀਚ ਜਿਹੜਾ ਨਿਰਮਲਜੀ ਫੜਿਆ ਤੇ ਦੀਪਕ ਸਿੰਘ ਹਾਂ ਲੇਡੀ ਹਾਂ ਲੇਡੀ ਟੱਚ ਸੀ ਉਹ ਫਿਰ ਇਸ ਤਰ੍ਹਾਂ ਦੀ ਟਰੈਪ ਬਣਾ ਲੈਂਦੇ ਵੀ ਸਾਨੂੰ ਕੰਪਲੇਂਟ ਆ ਗਈ ਵੀ ਇਹ ਤੇ ਤੇ ਬਲਾਦਕਾਰ ਦਾ ਮਕਦਮਾ ਦਰਜ ਕਰਾਉਣ ਲੱਗੀ ਏ ਤੇ ਜੇ ਤੁਹਾਡਾ ਬਚਾ ਕਰਨਾ ਤੇ ਅਸੀਂ ਤੇਰਾ ਵਿੱਚ ਪੈ ਗਏ ਨਬੇੜ ਦੇ ਨੇ ਕੋਈ ਪੈਸੇ ਵੀ ਲਏ ਗਏ ਜਾਂ ਹਾਂ ਜਦੋਂ ਇਹ ਇਸ ਤੋਂ 10000 ਰੁਪਿਆ ਲਗਿਆ ਲੈ ਲਿਆ ਅਸੀਂ ਤੇ ਮੋਬਾਈਲ ਹੁੰਦਾ ਕੋਲਿਆ ਅਸੀਂ ਕਿੰਨੀ ਮੰਗ ਕਿ ਨਹੀਂ ਕਰ ਰਹੇ ਸੀ ਇਹ ਇਸ ਤੋਂ ਲੱਖ ਰੁਪਿਆ ਦੀ ਮੰਗ ਕਰ ਰਹੇ ਸੀਗੇ ਤੇ ਉਹ ਫਿਰ ਉਸ ਟਾਈਮ ਟਰੈਵਲ ਆ ਕੇ ਤੇ ਇਸ ਤੋਂ ਸਰ ਇਹ ਦੂਸਰੇ ਸਾਥੀ ਦੀ ਗ੍ਰਿਫਤਾਰੀ ਕਿਹਦੀ ਹੈ ਨਹੀਂ ਅਜੇ ਸਾਡੇ ਸਿਰਫ ਨਿਰਮਲ ਸਿੰਘ ਜਿਹੜਾ ਇਹ ਆਪਣਾ ਪ੍ਰੈਸਪੋਰਟ ਦੱਸਦਾ ਸੀਗਾ ਤੇ ਇਹ ਗ੍ਰਿਫਤਾਰ ਕੀਤਾ ਤੇ ਇਹਨੂੰ ਅੱਜ ਕੋਰਟ ਵਿੱਚ ਪੇਸ਼ ਕਰ ਰਹੇ ਆ ਕਿਸ ਤਰ੍ਹਾਂ ਦੇ ਪੱਤਰਕਾਰ ਸੀ ਸਰ ਇਹ ਨਹੀਂ ਪੱਤਰਕਾਰ ਸਾਨੂੰ ਇਹ ਨਹੀਂ ਪਤਾ ਲੱਗਾ ਪਰ ਇਹਨਾਂ ਜ਼ਰੂਰ ਸੀ ਵੀ ਇਹ ਜਦੋਂ ਵੀ ਅਨੀ ਟਾਈਪ ਦੇ ਵਿੱਚ ਆਦਾ ਨਾਮ ਯੂਜ਼ ਕਰਦਾ ਸੀਗਾ ਤੇ ਐਜ਼ ਅ ਪ੍ਰੈਸਪੋਰਟਰ ਕਹਿੰਦਾ ਸੀ ਮੈਂ ਪ੍ਰੈਸ ਵਾਲਾ ਮੈਂ ਤੁਹਾਡਾ ਬਚਾਅ ਕਰ ਦਿੰਦਾ ਮੈਂ ਇਹਨਾਂ ਨੇ ਇੱਕ ਇਹ ਚਾਰ ਪੰਜ ਜਣਿਆਂ ਦੇ ਗਰੋਪ ਵਿੱਚ ਕੋਈ ਲੇਡੀਆਂ ਵੀ ਹੋਈਆਂ ਨੇ ਯੂਟਿਊਬਰ ਹੀ ਸੀ ਇਹਦੇ ਹਾਂ ਇਸ ਤੋਂ ਅਸੀਂ ਹੁਣ ਦੇਖਦੇ ਆਂ ਵੀ ਇਹ ਰਿਪੋਰਟਰ ਹੈ ਵੀ ਸੀ ਜਾਂ ਨਹੀਂ ਹੈ ਸੀ ਜਾਂ ਕਿ ਕਲਾ ਨਾ ਹੀ ਯੂਜ਼ ਕਰਦਾ ਸੀਗਾ ਉਹ ਤੁਪਦੇਸ਼ ਦਾ ਇੱਕ 파ਟ ਹੈ ਵੀ ਇੱਕ ਸੰਬੰਧਿਤ ਕਿਹਨੂੰ ਪੁੱਛਾਂਗੇ ਜੀ ਕਿ ਕੋਈ ਪ੍ਰੈਸ ਰਿਪੋਰਟਰ ਹੋਏਗਾ ਤਾਂ ਤਾਂ ਵੀ ਹੋ ਸਕਦਾ ਵੀ ਇਹ ਇਸ ਟਰੈਪ ਨੂੰ ਆਦਿ ਨੂੰ ਕਾਮਯਾਬ ਕਰਨ ਵਾਸਤੇ ਕਿਸੇ ਨੂੰ ਡਰਾਉਣ ਵਾਸਤੇ ਉਹ ਪ੍ਰੈਸ ਦਾ ਨਾ ਯੂਜ਼ ਕਰਦਾ ਹੈ